ਗੁੱਡ ਮਾਰਨਿੰਗ ਜੀ। ਗੱਲ ਕਰਨੀ ਆ ਜੋ ਕੈਨੇਡਾ ਵਿੱਚ ਗੋਲੀਆਂ ਚੱਲੀਆਂ ਨੇ ਕਪਿਲ ਸ਼ਰਮਾ ਦੇ ਕੈਫੇ ਦੇ ਉੱਪਰ, ਜੋ ਪੰਨੂ ਨੇ ਬਿਆਨ ਦਿੱਤਾ। ਪਹਿਲਾਂ ਪੰਨੂ ਦਾ ਬਿਆਨ ਸੁਣੋ, ਬਾਕੀ ਗੱਲ ਬਾਅਦ ਚ ਕਰਦੇ ਆ।
Is taking place in Surrey. Immediately, pro-Khalistan Sikhs are blamed for that. ਮੇਰਾ ਸਵਾਲ ਹੈ ਮੋਦੀ ਭਗਤ ਹਿੰਦੂ ਕੱਟੜਪੰਥੀਆਂ ਨੂੰ ਕਿ ਉਹ ਕੈਨੇਡਾ ਦੇ ਵਿੱਚ ਇਨਵੈਸਟਮੈਂਟ ਤੇ ਬਿਜ਼ਨਸ ਕਿਉਂ ਕਰ ਰਹੇ ਹੈ, ਹਿੰਦੁਸਤਾਨ 'ਚ ਕਿਉਂ ਨਹੀਂ ਕਰਦੇ? ਜਿਸ ਕੈਨੇਡਾ ਨੂੰ
ਹੁਣ ਇਹੀ ਸਵਾਲ ਇਹਨਾਂ ਨੂੰ ਪੁੱਛ ਲੈ ਵੀ ਤੁਸੀਂ ਕੈਨੇਡਾ ਕੀ ਕਰਦੇ ਹੋ, ਤੁਹਾਡੇ ਬਿਜ਼ਨਸ ਹੈ ਨਹੀਂਗੇ? ਇਹ ਪੰਨੂ ਸਾਹਿਬ ਨੇ, ਇਹਨਾਂ ਨੇ ਦੇਸ਼ ਬਣਾਉਣਾ ਇੱਕ। ਬਿਆਨ ਦੇਖੋ ਇਹਨਾਂ ਦੇ ਵੀ ਤੁਸੀਂ ਕੀ ਕੈਨੇਡਾ ਕਰਦੇ ਹੋ, ਤੁਸੀਂ ਖਾਲਿਸਤਾਨ ਦੇ ਕੈਨੇਡਾ ਜਾ ਕੇ ਮੰਗੀ ਜਾਂਦੇ ਹੋ, ਤੁਹਾਡੇ ਬਿਜ਼ਨਸ ਹੈ ਨਹੀਂਗੇ? ਵੱਡੇ ਵੱਡੇ ਬਿਜ਼ਨਸ ਤੁਹਾਡੇ ਵੀ ਹੈ ਨਾ। ਜੇ ਅਗਲਾ ਤੁਹਾਨੂੰ ਕਹੇ ਫੇਰ? ਮੈਨੂੰ ਨਹੀਂ ਸਮਝ ਲੱਗੀ ਇਹ ਵਕੀਲ ਸਾਹਿਬ ਪੰਨੂ ਸਾਹਿਬ ਕਿਸ ਆਧਾਰ ਦੇ ਉੱਪਰ ਜਾ ਕੇ, ਕਿਸ ਤਰਕ ਦੇ ਉੱਪਰ ਜਾ ਕੇ ਗੱਲ ਕਰਦੇ ਪਏ ਨੇ। ਸਹੀ ਹੈ ਨਾ? ਇਸ ਬਿਆਨ ਨੂੰ ਉਲਟਾ ਵੀ ਕਰਕੇ ਦੇਖ ਲਓ ਨਾ ਫਿਰ, ਜੇ ਤੁਹਾਡੇ ਵੀ ਲੱਗ ਸਕਦੀ ਹੈ ਗੱਲਾਂ। ਬਿਜ਼ਨਸ ਤਾਂ ਕੋਈ ਵੀ ਕਰ ਸਕਦਾ, ਜਿੱਥੇ ਮਰਜ਼ੀ ਤੁਸੀਂ ਕਰ ਲਓ। ਜੇ ਤੁਸੀਂ ਖਾਲਿਸਤਾਨ ਦੀ ਗੱਲ ਕੈਨੇਡਾ 'ਚ ਕਰ ਸਕਦੇ ਹੋ, ਅਗਲੇ ਵੀ ਕਰ ਸਕਦੇ ਆ। ਜੇ ਬਰਾਬਰ ਦਾ ਹੱਕ ਤੁਹਾਨੂੰ ਉਨਾ ਹੀ ਆ, ਉਹਨਾਂ ਨੂੰ ਵੀ ਉਨਾ ਹੀ ਆ। ਸਹੀ ਹੈ ਨਾ? ਜੇ ਤੁਸੀਂ ਕਹਿ ਰਹੇ ਹੋ ਕੈਨੇਡਾ ਇੰਡੀਆ ਜਾ ਕੇ ਬਿਜ਼ਨਸ ਕਰਨ, ਅਗਲੇ ਕਹੋ ਤੁਸੀਂ ਪੰਜਾਬ ਜਾ ਕੇ ਗੱਲ ਕਰੋ ਫੇਰ। ਨਹੀਂ, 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 ਅਸੀਂ ਤਾਂ ਇਦਾਂ ਕੀਤਾ ਹੈ ਪੰਨੂ ਸਾਹਿਬ ਨੇ, ਜਿਵੇਂ ਕੈਨੇਡਾ ਨੇ ਮੁੱਲ ਖਰੀਦ ਲਿਆ ਹੁੰਦਾ ਵੀ ਕੈਨੇਡਾ ਇਹਨਾਂ ਦੀ ਧਰਤੀ, ਇਹਨਾਂ ਮੁੱਲ ਖਰੀਦ ਲਈ ਬਸ। ਇਹ ਨਫ਼ਰਤ ਕਿਉਂ ਫੈਲਾ ਰਹੇ ਨੇ? ਸਿੱਖਾਂ ਦਾ ਚਿਹਰਾ ਕੀ ਜਾ ਰਿਹਾ, ਕਦੇ ਸੋਚਿਆ ਪੰਨੂ ਸਾਹਿਬ ਤੁਸੀਂ? ਜੇ ਤੁਸੀਂ ਖਾਲਸੇ ਰਾਜ ਦੀ ਗੱਲ ਹੀ ਕਰਦੇ ਹੋ, ਕਿ ਸੋਚਿਆ ਜੇ ਤੁਸੀਂ ਚਿਹਰਾ ਦਿੰਦੇ ਪਏ ਹੋ ਵਰਲਡ ਦੇ ਵਿੱਚ ਸਿੱਖਾਂ ਦਾ, ਉਹ ਕੀ ਜਾ ਰਿਹਾ ਹੈਗਾ ਵੀ ਇਹ ਗੋਲੀਆਂ ਚਲਾਉਂਦੇ ਨੇ, ਇਹ ਬੰਦੇ ਮਾਰਦੇ ਨੇ, ਹੈਂ? ਕਿ ਸੋਚ ਕੇ ਦੇਖਿਓ ਕਿ ਤੁਸੀਂ ਚਿਹਰਾ ਕਿਹੜਾ ਦੇ ਰਹੇ ਹੋ ਲੋਕਾਂ ਨੂੰ। ਤੁਹਾਡੀਆਂ ਇਹ ਹਰਕਤਾਂ ਵਰਲਡ ਦੇਖਦਾ ਪਿਆ, ਅੱਜ ਕੱਲ੍ਹ ਸੋਸ਼ਲ ਮੀਡੀਆ ਹੈਗਾ, ਹਰ ਇੱਕ ਚੀਜ਼ ਦੇਖਦਾ ਪਿਆ ਹੈਗਾ। ਤੁਸੀਂ ਨਫ਼ਰਤ ਫੈਲਾ ਰਹੇ ਹੋ। ਪੁਰਤਗਾਲ ਦੇ ਵਿੱਚ ਹੇਟ ਹੋਈ ਹੈ ਸਿੱਖਾਂ ਨਾਲ, ਉਹ ਇੱਕ ਕੰਟਰੀ ਛੱਡ ਕੇ ਆਪਣੀ ਕੰਟਰੀ ਜਾਓ। ਉਹ ਦੇਖੀ ਸਾਹਮਣੇ ਵੀਡੀਓ, ਉਹ ਗੱਲਾਂ ਕਿੱਥੋਂ ਆ ਰਹੀਆਂ ਨੇ? ਸਾਨੂੰ ਸੋਚਣ ਦੇ ਵਿਚਾਰਨ ਵਾਲੀ ਗੱਲ ਹੈ ਸਾਡੇ ਵਾਸਤੇ ਇਹ। ਸਹੀ ਹੈ ਨਾ? ਜੇ ਤੁਸੀਂ ਖਾਲਸਾ ਰਾਜ ਦੀ ਗੱਲ ਕਰਦੇ ਹੋ, ਸਿੱਖ ਹੈ ਕੌਣ ਆ? ਪਹਿਲਾਂ ਪਹਿਚਾਣ ਕੀ ਆ? ਲੜਦੇ ਆ, ਗੋਲੀਆਂ ਮਾਰਦੇ ਆ। ਹੈਂ? ਅਸੀਂ ਕੈਨੇਡਾ ਨੂੰ ਗੈਂਗਸਟਰ ਬਣਾ ਕੇ ਰੱਖ ਦਿੱਤਾ। ਹਰ ਤੀਜੇ ਦਿਨ, ਹਰ ਰੋਜ਼ ਬੰਦੇ ਫੜੇ ਜਾਂਦੇ ਸਾਡੇ। ਹੈਂ? ਕੋਈ ਡਰੱਗਸ ਹੋਵੇ, ਕੋਈ ਕੀ ਕਾਰੋਬਾਰ ਹੋਵੇ, ਚਾਰ ਸਾਡੇ ਹਰ ਤੀਜੇ ਦਿਨ 10-12 ਬੰਦੇ ਡੇਲੀ ਦੇ ਕੰਮ ਆ। ਫਿਰੌਤੀਆਂ ਮੰਗਣੀਆਂ। ਕੌਣ ਆ? ਸਾਡੇ ਵਾਲੇ ਨੇ ਸਾਰੇ, ਇੰਡੀਆ ਵਾਲੇ। ਕਿ ਸੋਚ ਕੇ ਦੇਖੋ ਨਾ ਚਿਹਰਾ ਕੀ ਜਾ ਰਿਹਾ ਹੈਗਾ। ਜੇ ਅਸੀਂ ਆਪਣੇ ਰਾਜ ਦੀ ਗੱਲ ਕਰਦੇ ਹਾਂ, ਸੋਚਣਾ ਪੈਣਾ ਚਿਹਰਾ ਕਿਹੜਾ ਦੇ ਰਹੇ ਆ। ਪੰਨੂ ਸਾਹਿਬ, ਕਿ ਸੋਚ ਕੇ ਦੇਖਿਓ, ਨਫ਼ਰਤ ਨਹੀਂ ਫੈਲਾ ਰਹੇ ਤੁਸੀਂ ਕਿਤੇ? ਤੁਹਾਡੇ ਬਿਆਨਾਂ ਕਰਕੇ ਨਹੀਂ ਨਫ਼ਰਤ ਫੈਲਦੀ ਆ? ਓਨਾ ਹੀ ਹੱਕ ਸਭ ਨੂੰ ਆ ਜਿੰਨਾ ਤੁਹਾਨੂੰ ਆ। ਵੱਧ ਘੱਟ ਬੋਲੇਗਾ, ਮਾਫ ਕਰ।